ਕਮਿਊਨਿਟੀ ਜਾਂ ਕੋਈ ਬੰਦੇ ਨੂੰ ਨਹੀਂ ਅਸੀਂ ਕਹਿ ਸਕਦੇ ਕਿ ਉਹੀ ਖਰਾਬ ਕਰਦੇ ਨੇ, ਪਰ ਜ਼ਿਆਦਾਤਰ ਖਰਾਬ ਹੋ ਜਾਂਦਾ ਜੀ, ਤੇ ਉਹਦਾ ਫਿਰ ਕੀ ਇਲਾਜ ਹੈ ਤੁਹਾਡੇ ਕੋਲ?
ਭਾਜੀ ਦੇਖੋ, ਜਿਵੇਂ ਤੁਸੀਂ ਜਿਹੜਾ ਕੁਐਸਚਨ ਪੁੱਛਿਆ ਹੈ ਨਾ, ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ ਵੀ ਤੁਸੀਂ ਜਦੋਂ ਵੀ Maintenance ਦਾ ਕੰਸਰਨ ਆਉਂਦਾ, Maintenance ਪਹਿਲਾਂ ਤਾਂ ਜਦੋਂ ਆਪਾਂ ਪ੍ਰਾਪਰਟੀ ਰੈਂਟ ਕਰਦੇ ਹਾਂ ਹਨਾ, ਆਪਾਂ ਵੀ ਚਾਹੇ ਰੈਗੂਲਰ ਘਰੇ ਯੂਜ਼ ਕਰਦੇ ਹਾਂ, ਕਦੇ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਹਨਾ।
ਜੀ। ਹੂੰ ਹੂੰ
ਇੱਕ ਖਰਾਬ ਹੋਣੀ ਤੇ ਇੱਕ ਤੋੜਨੀ, ਦੋਨਾਂ 'ਚ ਬਹੁਤ ਫਰਕ ਆ।
ਜੀ।
ਸਾਡੇ ਕੋਲ ਬਿਲਡਿੰਗਸ ਦੇ ਵਿੱਚ ਸਾਡੇ ਲਈ AK brown ਕਾਫੀ ਵੱਡੀ ਕੰਪਨੀ ਆ, ਉਹ HVAC ਦੀ ਉਹ ਕੰਮ ਕਰਦੀ ਹੈ ਬਿਲਡਿੰਗਸ ਦੇ ਉੱਤੇ, ਕਿਉਂਕਿ ਉਹਨਾਂ ਦੀ ਐਕਸਪਰਟੀਜ਼ ਹੀ ਉੱਥੇ ਹੈ।
ਹੂੰ
ਟੈਨੈਂਟ ਹੋਵੇ ਚਾਹੇ ਓਨਰ ਹੋਵੇ, ਮੈਂ ਦੋਨਾਂ ਨੂੰ ਇੱਕ ਸੁਜੈਸ਼ਨ ਦਿੰਦਾ ਹੁੰਦਾ, ਤੁਸੀਂ ਕਿਸੇ ਦੀ ਰੈਂਟਲ ਪ੍ਰਾਪਰਟੀ ਲਈ ਹੈ ਟੈਨੈਂਟ ਨੂੰ, ਪਲੀਜ਼ ਉਹਨੂੰ ਉਸ ਲੈਵਲ ਤੱਕ ਡਿਸਟਰੋਏ ਨਾ ਕਰਕੇ ਜਾਓ।
ਹੂੰ
ਨਾ ਡਿਸਟਰੋਏ ਤਾਂ ਕਰਨਾ ਹੀ, ਤੁਸੀਂ ਆਪਾਂ ਇੱਕ ਸਭ ਇਨਸਾਨ ਆ, ਮੇਨਟੇਨ ਕਰੋ, ਆਪਣਾ ਰਿਲੇਸ਼ਨ ਵਧੀਆ ਬਣਾ ਕੇ ਜਾਓ, ਕਿਉਂਕਿ ਸਾਡੇ ਕੋਲ ਕਈ ਟੈਨੈਂਟਸ ਇਦਾਂ ਦੇ ਨੇ ਅੱਜ ਜਦੋਂ ਸ਼ਿਫਟ ਵੀ ਕਰਦੇ ਨੇ ਸਾਡਾ ਰੈਫਰਲ ਦਿੰਦੇ ਨੇ, ਕਿਉਂਕਿ ਅੱਜ ਕੱਲ੍ਹ ਹਰ ਕੋਈ ਰੈਫਰੈਂਸ ਦਿੰਦਾ।
ਮੇਨਟੇਨ ਕਰੋ। ਹੂੰ
ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਜੀ, ਦੇਖੋ ਪ੍ਰਾਪਰਟੀ ਚਾਹੇ ਆਪ ਰੈਂਟ ਕਰੋ, ਚਾਹੇ ਆਪ ਮੈਨੇਜ ਕਰੋ, ਚਾਹੇ ਤੁਸੀਂ ਆਪ ਲੱਭੋ, ਪਲੀਜ਼ ਰਾਈਟਸ ਨੂੰ ਓਬੇ ਕਰੋ, ਟੈਨੈਂਟ ਹੈ ਚਾਹੇ ਓਨਰ ਹੈ।
ਹੂੰ ਬਿਲਕੁਲ। ਅਲਬਰਟਾ ਹੈਲਥ ਨੂੰ ਵੀ ਅਸੀਂ ਮੱਦੇਨਜ਼ਰ ਰੱਖਦੇ ਹੋਏ ਕੁਝ ਕੰਮ ਕਰਦੇ।
ਭਾਜੀ ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ, ਅਜੇ ਤੱਕ ਮੈਨੂੰ ਕਦੇ ਕਿਸੇ ਨੇ ਕੁਐਸਚਨ ਹੀ ਨਹੀਂ ਪੁੱਛਿਆ ਸੀਗਾ। ਸੋ ਇਹ ਜਿਹੜੇ ਅਲਬਰਟਾ ਹੈਲਥ ਦੀ ਇਨਵੋਲਵਮੈਂਟ ਬਹੁਤ ਹੁੰਦੀ ਆ।
ਅੱਛਾ।
ਹਾਂਜੀ, ਹੁਣ ਉਹ ਇਹਦਾ ਬੈਸਟ ਪੁਆਇੰਟ ਫੇਵਰ ਜਾਂਦਾ ਹੈਗਾ ਟੈਨੈਂਟ ਨੂੰ।
ਲੋ ਜੀ, ਪ੍ਰਾਪਰਟੀ Maintenance ਦੇ ਬਹੁਤ ਸਾਰੇ ਸਵਾਲ ਜਿਹੜੇ ਤੁਹਾਡੇ ਸਾਡੇ ਕੋਲ ਪਹੁੰਚੇ ਨੇ ਜੀ, ਉਹ ਉਹਨਾਂ ਦੇ ਜਵਾਬ ਜਿਹੜੇ ਨੇ ਅੱਜ ਲੈ ਕੇ ਅਸੀਂ ਹਾਜ਼ਰ ਹਾਂ। ਪ੍ਰਾਪਰਟੀ ਜਿਹੜੀ ਹੈ ਮੈਨੇਜ ਕਰਨ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਪ੍ਰਾਪਰਟੀ ਮੈਨੇਜ ਕਿਉਂ ਕਰਵਾਉਣੀ ਚਾਹੀਦੀ ਹੈ ਇੱਕ ਐਕਸਪਰਟ ਕੋਲੋਂ। ਸੋ ਇਹ ਜਿਹੜੇ ਸਾਰੇ ਸਵਾਲ ਨੇ ਉਹ ਇੱਕ ਇੱਕ ਕਰਕੇ ਜ਼ਰੂਰ ਪੁੱਛਾਂਗੇ, ਕਿਉਂਕਿ ਉਸ ਤੋਂ ਬਾਅਦ ਇੱਕ ਤਾਂ ਰੈਂਟ ਤੇ ਅਸੀਂ ਚੜ੍ਹਾਤੀ, ਉਸ ਤੋਂ ਬਾਅਦ ਕੀ ਹੁੰਦਾ ਉਹਦੇ ਬਾਰੇ ਜਿਹੜੀ ਹੈ ਜਾਣਕਾਰੀ ਲੈ ਕੇ ਅੱਜ ਅਸੀਂ ਹਾਜ਼ਰ ਹੋਏ ਹਾਂ। ਬੀ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੇਰਾ ਨਾਮ ਹੈ ਸ਼ਵੀ ਸਿੰਘ ਔਰ ਮੇਰੇ ਨਾਲ ਐਕਸਪਰਟ, ਜਿਵੇਂ ਮੈਂ ਕਿਹਾ, REAL LIVING ESTATES LIMITED ਤੋਂ, preferred by real estate professional Inc, Narendra ਭਾਜੀ ਦਾ ਸਵਾਗਤ ਕਰ ਲੈਂਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ, BTV ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਾਜੀ, REAL LIVING ESTATES ਹੈ ਨਾ, ਕਿ ਰੀਅਲ ਜਿਹੜਾ ਹੈ, ਜੇ ਕੋਈ ਕੰਮ ਰੀਅਲ ਤਰੀਕੇ ਨਾਲ ਕਰਨਾ ਹੈ ਤੇ ਤੁਹਾਨੂੰ ਅਪਰੋਚ ਕੀਤਾ ਜਾਵੇ।
ਹਾਂਜੀ ਭਾਜੀ।
ਪਿਛਲੇ ਜਿਹੜੇ ਦੋ ਇੰਟਰਵਿਊਜ਼ ਹੋਏ ਸੀ, ਉਹਦਾ ਰਿਸਪੌਂਸ ਜਿਹੜਾ ਸਾਨੂੰ ਵੀ ਸਵਾਲ ਬਹੁਤ ਆਏ ਜੀ।
ਹਾਂਜੀ ਭਾਜੀ।
ਕਹਿੰਦੇ ਨੇ ਕਿ ਚਲੋ ਤੁਸੀਂ ਇਹ ਤਾਂ ਕਹਿ ਤਾ ਕਿ ਤੁਸੀਂ ਰੈਂਟ ਤੇ ਚੜਾਓ ਜੀ ਭਾਈ ਨੂੰ ਕਹਿ ਕੇ, ਪਰ ਉਸ ਤੋਂ ਬਾਅਦ ਦਾ ਵੀ ਤਾਂ ਦੱਸ ਦਿਓ ਕਿ ਕਰਨਾ ਕੀ ਹੈ, ਉਸ ਤੋਂ ਬਾਅਦ ਹੋਊਗਾ ਕੀ, Maintenance ਕਿਵੇਂ ਹੋਊਗੀ।
ਹਾਂਜੀ
ਸੋ ਅੱਜ ਥੋੜਾ ਜਿਹਾ ਮੈਂ ਕਿਹਾ ਤੁਹਾਨੂੰ ਜਿਹੜੇ ਨੇ Maintenance ਦੇ ਸਵਾਲ ਪੁੱਛੀਏ
ਜ਼ਰੂਰ ਭਾਜੀ, ਅਬ ਤੁਸੀਂ ਕੋਈ ਵੀ ਕੁਐਸਚਨ ਤੁਹਾਡਾ ਹੈਗਾ ਜੋ ਸਰੋਤਿਆਂ ਦੇ ਆਏ ਆ, ਤੁਸੀਂ ਸਾਨੂੰ ਪੁੱਛੋ, ਅਸੀਂ ਤੁਹਾਨੂੰ ਵਨ ਬਾਏ ਵਨ ਮੈਂ ਸਾਰੇ ਆਨਸਰ ਕਰ ਦਵਾਂਗਾ।
ਜੀ।
ਹਾਂਜੀ।
ਸੋ ਅਸੀਂ ਉੱਥੋਂ ਹੀ ਸ਼ੁਰੂਆਤ ਕਰਦੇ ਹਾਂ ਕਿ ਤੁਹਾਡੇ ਕੋਲ ਅਸੀਂ ਆਏ, ਤੁਸੀਂ ਆਪਣਾ ਸਾਡਾ ਜਿਹੜਾ ਘਰ ਹੈ ਉਹ ਚੜ੍ਹਾਤਾ ਜੀ ਹੁਣ ਰੈਂਟ ਤੇ, ਠੀਕ ਹੈ, ਉਹ ਹੁਣ ਸਰਕਲ ਘੁੰਮ ਗਿਆ, ਰੈਂਟ ਤੁਸੀਂ ਚਲੋ ਪਹੁੰਚਾ ਦੇਣਾ, ਅਕਾਊਂਟ ਜਮ੍ਹਾਂ ਕਰਾ ਦੇਣਾ, ਸਾਰੀਆਂ ਗੱਲਾਂ ਹੋ ਗਈਆਂ।
ਹਾਂਜੀ। ਹਾਂਜੀ।
ਉਹਦੀ Maintenance ਦੇ ਨਾਲ ਨਾਲ ਲੋਕੀ ਬੜੇ ਟੈਨਸ਼ਨ 'ਚ ਨੇ ਕਿ ਉਹ ਕਿਤੇ ਸਾਡਾ ਘਰ ਤੋੜ ਨਾ ਦੇਣ, ਖਰਾਬ ਨਾ ਕਰ ਦੇਣ, ਕੋਈ ਪਲੰਬਿੰਗ ਦਾ ਇਸ਼ੂ ਨਾ ਆ ਜਾਵੇ, ਕਿਉਂਕਿ ਬਹੁਤ ਸਾਰੇ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ ਨੇ ਉਹਦੇ 'ਚ ਅਸੀਂ ਦੇਖਦੇ ਹਾਂ ਇੱਕ ਇੱਕ ਕਮਿਊਨਿਟੀ ਜਾਂ ਕੋਈ ਬੰਦੇ ਨੂੰ ਨਹੀਂ ਅਸੀਂ ਕਹਿ ਸਕਦੇ ਕਿ ਉਹੀ ਖਰਾਬ ਕਰਦੇ ਨੇ, ਪਰ ਜ਼ਿਆਦਾਤਰ ਖਰਾਬ ਹੋ ਜਾਂਦਾ ਜੀ, ਤੇ ਉਹਦਾ ਫਿਰ ਕੀ ਇਲਾਜ ਹੈ ਤੁਹਾਡੇ ਕੋਲ?
ਭਾਜੀ ਦੇਖੋ, ਜਿਵੇਂ ਤੁਸੀਂ ਜਿਹੜਾ ਕੁਐਸਚਨ ਪੁੱਛਿਆ ਹੈ ਨਾ, ਇਹਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ ਵੀ ਤੁਸੀਂ ਜਦੋਂ ਵੀ Maintenance ਦਾ ਕੰਸਰਨ ਆਉਂਦਾ, Maintenance ਪਹਿਲਾਂ ਤਾਂ ਜਦੋਂ ਆਪਾਂ ਪ੍ਰਾਪਰਟੀ ਰੈਂਟ ਕਰਦੇ ਹਾਂ ਹਨਾ, ਆਪਾਂ ਵੀ ਚਾਹੇ ਰੈਗੂਲਰ ਘਰੇ ਯੂਜ਼ ਕਰਦੇ ਹਾਂ, ਕਦੇ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਹਨਾ।
ਜੀ। ਹੂੰ ਹੂੰ
ਇੱਕ ਖਰਾਬ ਹੋਣੀ ਤੇ ਇੱਕ ਤੋੜਨੀ, ਦੋਨਾਂ 'ਚ ਬਹੁਤ ਫਰਕ ਆ।
ਜੀ।
ਜਦੋਂ ਟੈਨੈਂਟ ਆ, ਹੁਣ ਸਾਡੇ ਕੋਲ ਬਹੁਤ ਓਨਰ ਕੁਐਸਚਨਸ ਕਰਦੇ ਆ ਕਈ ਵਾਰੀ, ਓਨਰ ਜਾਂ ਟੈਨੈਂਟ ਵੀ, ਜਿਵੇਂ hot water tank ਆ, ਹੌਟ ਵਾਟਰ ਟੈਂਕ ਖਰਾਬ ਹੋ ਗਿਆ। ਹੁਣ ਓਨਰ ਕਹਿ ਦਿੰਦਾ ਵੀ ਨਹੀਂ, ਹੌਟ ਵਾਟਰ ਟੈਂਕ ਨਾ ਅਸੀਂ ਰਿਪੇਅਰ ਨਹੀਂ ਕਰਾਉਣਾ, ਇਹ ਟੈਨੈਂਟ ਕਰਾਵੇ, ਉਹ ਪ੍ਰਾਪਰਟੀ 'ਚ ਰਹਿ ਰਿਹਾ, ਉਹ ਯੂਜ਼ ਕਰ ਰਿਹਾ।
ਹੂੰ
ਅੰਡਰ ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਦੇ ਵਿੱਚ ਜਿਹੜੀ ਕੋਈ ਰਿਪੇਅਰ ਆਉਂਦੀ ਆ, Maintenance ਆਉਂਦੀ ਆ, ਉਹ ਲੈਂਡਲੋਰਡ ਨੇ ਕਰਵਾਉਣੀ ਹੁੰਦੀ ਆ।
ਹੂੰ ਅੱਛਾ।
ਪਰ ਉਹਦੇ ਵਿੱਚ ਇਹ ਆ ਵੀ ਉਹ ਤੋੜਿਆ ਕਿ ਉਹ ਖਰਾਬ ਹੋਇਆ, ਹੁਣ ਇੱਕ ਡੈਮੇਜ ਨਾ ਕੀਤਾ ਹੋਵੇ।
ਡੈਮੇਜ ਨਾ ਕੀਤਾ ਹੋਵੇ।
ਹੁਣ ਹੌਟ ਵਾਟਰ ਟੈਂਕ ਆ, ਹੌਟ ਵਾਟਰ ਟੈਂਕ ਨਾਲ ਭਾਜੀ ਕੌਣ ਪੰਗੇ ਲੈਂਦਾ?
ਹੂੰ
ਕੋਈ ਵੀ ਨਹੀਂ।
ਸਹੀ ਗੱਲ। ਹੂੰ ਹੂੰ
ਬੇਸਿਕਲੀ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਮੈਨੂੰ ਹੌਟ ਵਾਟਰ ਆਉਣਾ ਬੰਦ, ਠੰਡੇ ਪਾਣੀ ਨਾਲ ਨਹਾਵਾਂ।
ਠੰਡੇ ਪਾਣੀ ਨਾਲ ਨਹਾਓ।
ਬੇਸਿਕਲੀ ਵੈਸੇ ਹੀ ਪਾਣੀ ਠੰਡਾ ਬਹੁਤ ਹੁੰਦਾ, ਰਾਈਟ?
ਹਾਂ।
ਫਿਰ ਜਦੋਂ ਸਾਡੇ ਕੋਲ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਕ ਰੀਸੈਂਟ ਪ੍ਰਾਪਰਟੀ ਦੇ ਉੱਤੇ ਕੇਸ ਆਇਆ ਵੀ ਉਹਨਾਂ ਨੇ, ਟੈਨੈਂਟ ਸੀਗੇ ਸਾਡੇ ਕੋਲੇ, ਉਹਨਾਂ ਨੇ ਆਪਣਾ ਕੁੱਕਟੌਪ ਤੋੜਤਾ।
ਹੂੰ
ਉਹ ਜਿਹੜਾ ਕੁੱਕਟੌਪ ਸੀਗਾ, ਉਹ ਸੀਗਾ ਜੀ ਗਲਾਸ ਵਾਲਾ।
ਅੱਛਾ।
ਹੁਣ ਉਹ ਜਦੋਂ ਅਸੀਂ ਵੈਂਡਰ ਭੇਜਿਆ, ਉਹ ਵੈਰੀ ਕਲੀਅਰ ਵੈਂਡਰ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ, it's break down, ਵੀ ਤੋੜਿਆ ਗਿਆ ਆ, ਟੁੱਟਿਆ।
ਹੂੰ ਤੋੜਿਆ ਗਿਆ।
ਹੁਣ ਉਹ ਚਾਹੇ ਦੇਖੋ, ਕੋਈ ਵੀ ਕਦੇ ਕੋਈ ਚੀਜ਼ ਤੋੜਦਾ ਨਹੀਂ ਹੁੰਦਾ, ਉਹ ਗਲਤੀ ਨਾਲ ਟੁੱਟ ਗਈ, ਪਰ ਉਹ ਟੁੱਟੀ ਆ। ਉਹ ਚੀਜ਼ ਫਿਰ ਪਈ ਆ ਟੈਨੈਂਟ ਦੇ ਉੱਤੇ।
ਹੂੰ
ਅਸੀਂ ਟੈਨੈਂਟ ਨੂੰ ਵੈਰੀ ਕਲੀਅਰ ਵੀ ਦੇਖ, you have the vendor information, ਤੁਸੀਂ ਆਪਣੇ ਤੁਹਾਨੂੰ ਫਿਕਸ ਕਰਵਾ ਲਓ, ਇਨਸਟੈਡ ਆਫ ਜੇ ਅਸੀਂ ਕਰਵਾਵਾਂਗੇ, we will charge you, ਤੁਸੀਂ ਸਿੱਧਾ ਵੀ ਪੇ ਕਰ ਸਕਦੇ ਹੋ, ਰਾਈਟ?
ਹਾਂ ਹਾਂ।
ਸੋ ਉਹ ਦੋਨੇ ਆਪਸ਼ਨਸ ਅਵੇਲੇਬਲ ਹੁੰਦੀਆਂ ਨੇ।
ਹੂੰ
ਬਟ ਹੁਣ ਇੱਕ ਉਹਦਾ ਬਰਨਰ ਖਰਾਬ ਹੋ ਜੇ, ਹੁਣ ਜਿਹੜਾ ਬਰਨਰ ਖਰਾਬ ਹੋਇਆ, ਗਲਾਸ ਕੁੱਕਟੌਪ ਆ, ਉਹ ਨਾਰਮਲ ਘਰੇ ਯੂਜ਼ ਕਰਦੇ ਆ, ਗਲਾਸ ਬਰਨਰ ਵੀ ਤਾਂ ਉਹ ਖਰਾਬ ਹੁੰਦਾ ਹੀ ਆ, ਤਾਂ ਉਹ ਟੈਨੈਂਟ ਦੇ ਉੱਤੇ ਨਹੀਂ ਆਉਂਦਾ, ਉਹ ਵਾਰੰਟੀ 'ਚ ਵੀ ਨਹੀਂ ਆਉਂਦਾ।
ਹੂੰ ਬਿਲਕੁਲ। ਉਹ ਵਾਰੰਟੀ 'ਚ ਵੀ ਨਹੀਂ ਆਉਣਾ।
ਹੁਣ ਵਾਰੰਟੀ ਡਿਪੈਂਡ ਕਰਦਾ ਵੀ ਤੁਹਾਡੀ ਪ੍ਰਾਪਰਟੀ ਜੇ ਬਿਲਡਰ ਤੋਂ ਆ ਤਾਂ ਇੱਕ ਸਾਲ ਬਿਲਡਰ ਵਾਰੰਟੀ ਕਵਰ ਕਰ ਦਿੰਦਾ।
ਹੂੰ ਹੂੰ
ਸੋ ਜਦੋਂ ਤੁਸੀਂ ਕੋਈ ਪ੍ਰਾਪਰਟੀ ਲੈਂਦੇ ਹੋ ਬਿਲਡਰ ਤੋਂ, ਮੈਂ ਆਲਵੇਜ਼ ਰਿਕਮੈਂਡ ਕਰਦਾ ਉਹਨਾਂ ਓਨਰਸ ਨੂੰ ਵੀ ਜੇ ਤੁਹਾਡੀ ਪ੍ਰਾਪਰਟੀ ਹੈਗੀ ਹੈ ਨਾ, ਵੀ ਤੁਸੀਂ ਲੌਂਗ ਟਰਮ ਇਨਵੈਸਟਮੈਂਟ ਪਲਾਨ ਕਰ ਰਹੇ ਹੈਗੇ ਹੋ, ਤਾਂ ਤੁਸੀਂ ਐਟਲੀਸਟ ਉਹਦੀਆਂ ਐਕਸਟੈਂਡਡ ਵਾਰੰਟੀਜ਼ ਲੈ ਲਓ, ਸਟੋਵ ਦੀ ਵਾਰੰਟੀ ਲੈ ਲਓ ਐਕਸਟੈਂਡਡ ਦੀ, ਕਿਉਂਕਿ ਜਿਹੜੇ ਗਲਾਸ ਦੇ ਕੁੱਕਟੌਪ ਵਾਲੇ ਗਲਾਸ ਹੁੰਦੇ ਆ ਆਪਣੇ, ਉਹ ਆਪਣਾ ਬਰਨਰ ਹੁੰਦੇ ਨੇ, ਉਹ ਖਰਾਬ ਹੋ ਜਾਂਦੇ ਨੇ।
ਹੂੰ
ਲਾਸਟ ਟੂ ਲਾਸਟ ਈਅਰ ਸਾਨੂੰ ਪ੍ਰੋਬਲਮਸ ਆਈਆਂ ਸੀਗੀਆਂ ਬਹੁਤ ਜ਼ਿਆਦਾ ਡਿਸ਼ ਵਾਸ਼ਰ ਦੀਆਂ।
ਅੱਛਾ।
ਲਾਈਕ ਅਰਾਊਂਡ ਅੰਡਰ ਵਾਰੰਟੀਆਂ ਸੀਗੀਆਂ ਪ੍ਰਾਪਰਟੀਆਂ ਤੇ, ਉਹਦੇ ਵਿੱਚ ਹਰ ਤੀਜੇ ਘਰੋਂ ਕੰਪਲੇਂਟ, ਡਿਸ਼ ਵਾਸ਼ਰ ਖਰਾਬ ਹੋ ਗਿਆ, ਡਿਸ਼ ਵਾਸ਼ਰ ਖਰਾਬ ਹੋ ਗਿਆ।
ਹੂੰ
ਕੁਛ ਤਾਂ ਅੰਡਰ ਵਾਰੰਟੀ ਸੀ ਤਾਂ ਬਿਲਡਰ ਨੇ ਫਿਕਸ ਕਰਤੇ।
ਹੂੰ
ਹੁਣ ਐਕਚੁਅਲ 'ਚ ਜਿਹੜੀ ਕਾਸਟ ਸੀਗੀ ਉਹਦੀ ਪਾਰਟ ਦੀ 350, ਡਿਸ਼ ਵਾਸ਼ਰ ਨਵੀਂ ਕਾਸਟ 600-700 ਕਰਦਾ।
ਹੂੰ
ਸੋ ਉਹ ਰਿਕਮੈਂਡੇਸ਼ਨ ਸਾਡੀ ਇਹ ਹੁੰਦੀ ਵੀ ਨਵਾਂ ਡਿਸ਼ ਵਾਸ਼ਰ ਲਗਵਾ ਲਓ।
ਹੂੰ
ਤਾਂ ਅਸੀਂ ਆਲਵੇਜ਼ ਇਹ ਰਿਕਮੈਂਡ ਕਰਦੇ ਹਾਂ, ਜੇ ਤੁਸੀਂ ਪ੍ਰੋਡਕਟ ਨਵਾਂ ਲੈ ਰਹੇ ਹੋ ਨਾ, ਕੁਆਲਿਟੀ ਤੇ ਪਲੱਸ ਵਾਰੰਟੀ ਵਾਲਾ ਲਓ।
ਨਹੀਂ, ਪਰ ਜਿਹੜੇ ਤੁਹਾਡੇ ਵੱਲੋਂ Maintenance ਹੈ, ਚਲੋ ਬੰਦਾ ਕਹਿੰਦਾ ਕਿ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ, ਤੁਸੀਂ ਆਪ ਹੀ ਠੀਕ ਕਰਾ ਕੇ ਦਿਓ, ਤੇ ਉਹ ਤੁਸੀਂ ਕਰਾ ਦਿੰਦੇ ਹੋ?
ਭਾਜੀ ਅਸੀਂ ਕਰਵਾ ਕੇ ਦਿੰਦੇ ਹਾਂ, ਸਾਡੇ ਕੋਲ ਵੈਂਡਰਸ ਹੈਗੇ ਨੇ Maintenance ਦੇ, ਸਾਰੇ ਵੈਂਡਰ ਆ।
ਹੂੰ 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 ਹੂੰ
ਸਾਡੇ ਕੋਲ ਅਪਲਾਇੰਸ ਟੈਕ ਹੈਗਾ ਆ, ਜਿਹੜਾ ਅਪਲਾਇੰਸ, ਸਾਡੇ ਕੋਲ ਤਿੰਨ ਵੈਂਡਰ ਆ ਅਪਲਾਇੰਸ ਦੇ।
ਹੂੰ
ਸਾਡੇ ਕੋਲ ਹੈਂਡੀਮੈਨਸ ਪੰਜ ਨੇ। ਹਾਂਜੀ, ਪਲੰਬਰ ਸਾਡੇ ਕੋਲ ਤਿੰਨ ਨੇ, ਇਲੈਕਟ੍ਰੀਸ਼ੀਅਨ ਸਾਡੇ ਕੋਲ ਦੋ ਨੇ, ਫਿਰ ਸਾਡੇ ਕੋਲ HVAC ਵਾਲੀਆਂ ਤਿੰਨ ਕੰਪਨੀਆਂ ਹੈ।
ਵਾਹ ਜੀ ਵਾਹ।
ਅਸੀਂ ਇਹ ਨਹੀਂ, ਵੀ are not ਕਿ ਅਸੀਂ ਇਕੱਲੀ ਆਪਣੀ ਕਮਿਊਨਿਟੀ ਦੇ ਬੰਦਿਆਂ ਨਾਲ ਕੰਮ ਕਰਦੇ, ਅਸੀਂ ਹਰ ਇੱਕ ਕਮਿਊਨਿਟੀ ਦੇ ਵੈਂਡਰ ਨਾਲ ਕੰਮ ਕਰਦੇ ਹਾਂ, ਹਰ ਇੱਕ ਕਮਿਊਨਿਟੀ ਦੇ ਕਲਾਇੰਟ ਨਾਲ ਕੰਮ ਕਰਦੇ ਹਾਂ। We are working for our owners. ਸਾਡੇ ਕੋਲ ਬਿਲਡਿੰਗਸ ਦੇ ਵਿੱਚ ਸਾਡੇ ਲਈ ਏਕੇ ਬਰਾਊਨ ਕਾਫੀ ਵੱਡੀ ਕੰਪਨੀ ਆ, ਉਹ HVAC ਦੀ ਉਹ ਕੰਮ ਕਰਦੀ ਹੈ ਬਿਲਡਿੰਗਸ ਦੇ ਉੱਤੇ, ਕਿਉਂਕਿ ਉਹਨਾਂ ਦੀ ਐਕਸਪਰਟੀਜ਼ ਹੀ ਉੱਥੇ ਹੈ। ਸਿੰਗਲ ਹੋਮਸ ਦੇ ਵਿੱਚ ਸਾਡੇ ਕੋਲ ਹੋਰ ਵੈਂਡਰਸ ਹੈਗੇ ਨੇ, ਜੋ ਸਿੰਗਲ ਵੈਂਡਰ ਹੈ, ਮਲਟੀ ਜਿਹਨਾਂ ਦੇ ਕੰਮ ਹੁੰਦੇ ਨੇ, ਜਿਵੇਂ ਇੱਕ ਡਰਾਈ ਮਕੈਨੀਕਲ ਵਾਲੇ ਹੈਗੇ ਨੇ, ਉਹ ਸਾਡੇ ਲਈ ਕਾਫੀ ਕਰਦੇ ਨੇ HVAC।
ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਹਰ ਚੀਜ਼ ਦਾ ਜਿਹੜਾ ਤੁਹਾਡੇ ਕੋਲ ਇਲਾਜ ਹੈ, ਭਾਵੇਂ ਉਹ Maintenance ਕਰਨਾ ਹੋਵੇ, ਜੇ ਕਿਸੇ ਨੇ ਨਵਾਂ ਘਰ 'ਚ ਮੂਵ ਹੋਣਾ ਹੈ, ਮੈਨੂੰ ਲੱਗਦਾ ਮੂਵਰਸ ਦੀ ਵੀ ਟੀਮ ਇਹਨਾਂ ਕੋਲ ਹੈਗੀ ਹੈ। ਇਹਨਾਂ ਕੋਲ ਜੇ ਕਿਸੇ ਨੇ ਟੀਵੀ ਵਗੈਰਾ ਵੀ ਲੱਗਣਾ ਹੈ, ਇੱਦਾਂ ਦੇ ਹੈਂਡੀ ਮੈਨ ਵਾਲੇ ਕੰਮ ਨੇ, ਛੋਟੇ ਮੋਟੇ ਪਲੰਬਿੰਗ ਦਾ ਕੋਈ ਕੰਮ ਕਰਵਾਉਣਾ, ਸੋ ਉਹ ਵੀ ਇਹਨਾਂ ਕੋਲ ਟੀਮ ਹੈਗੀ ਆ। ਸੋ ਮੈਨੂੰ ਲੱਗਦਾ ਹੈ ਕਿ ਇਹ ਸਾਰੇ ਜਿਹੜੇ ਕਹਿੰਦੇ ਵਨ ਸਟਾਪ ਸ਼ਾਪ ਜਿਹੜੀ ਹੈ, ਉਹ ਇੱਥੇ ਆ ਕੇ ਪੂਰੀ ਹੋ ਜਾਂਦੀ ਹੈ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਜਦੋਂ ਅਸੀਂ ਕੈਨੇਡਾ ਵਰਗੇ ਮੁਲਕਾਂ 'ਚ ਆ ਜਾਂਦੇ ਹਾਂ, ਜੇ ਮੈਂ ਅੱਜ ਕਹਾਂ ਕਿ ਭਾਜੀ ਮੈਂ ਰੈਂਟ 'ਤੇ ਘਰ ਮੈਂ ਸੋਚਦਾ ਕਿ ਮੈਂ ਚੜ੍ਹਾ ਦੇਵਾਂ, ਮੈਂ ਐਡ ਵੀ ਪਾ ਦੂੰਗਾ, ਚਲੋ ਹਿੰਮਤ ਕਰਕੇ ਫੋਟੋਆਂ ਵੀ ਖਿੱਚ ਕੇ ਸ਼ਾਇਦ ਮੈਨੂੰ ਬੜਾ ਹੋਵੇ ਕਿ ਚੱਲ ਮੈਂ ਪਾ ਦਿੰਦਾ, ਪਰ ਉਸ ਤੋਂ ਬਾਅਦ ਜਦੋਂ ਸ਼ੋਇੰਗ ਕਰਾਉਣੀ ਹੈ, ਫਿਰ ਇੱਕ ਤੋਂ ਬਾਅਦ ਦੂਜੇ 'ਤੇ ਜਾਣਾ, ਦੂਜੇ ਤੋਂ ਬਾਅਦ ਫਿਰ ਕਿਸੇ ਨੇ ਕਹਿਣਾ ਮੈਂ 3 ਵਜੇ ਆਊਂਗਾ ਜੀ, ਮੈਂ ਇੰਨੇ ਵਜੇ ਆ ਸਕਦਾ। ਉਹ ਜਿਹੜਾ ਟਾਈਮ is money ਵਾਲੀ ਗੱਲ ਆ, ਉਹ ਜਿਹੜੀ ਟਾਈਮ ਐਂਡ ਮਨੀ ਹੈ, ਉਹ ਇੱਥੇ ਇਨਵੈਸਟ ਕਰਕੇ ਤੁਸੀਂ ਵਧੀਆ ਜਿਹੜਾ ਹੈ ਆਪਣਾ ਸਰਦਰਦੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ, ਬੰਦਾ ਕਹਿੰਦਾ ਵੇਚ ਹੀ ਦਿਓ, ਮਤਲਬ ਪ੍ਰਾਪਰਟੀ ਹੋਲਡ ਕਰ ਸਕਦੇ ਹੋ ਤੁਸੀਂ।
ਈਵਨ ਅਸੀਂ ਜਦੋਂ ਨਾ ਟੈਨੈਂਟ ਮੂਵ ਇਨ ਵੀ ਕਰਦੇ ਆ ਨਾ, ਅਸੀਂ ਟੈਨੈਂਟ ਨੂੰ ਇੱਕ welcome email ਕਰਦੇ ਹਾਂ ਸਾਰਿਆਂ ਨਾਲੋਂ ਪਹਿਲਾਂ ਵੀ ਹਾਂ, ਤੇਰੀ ਐਪਲੀਕੇਸ਼ਨ ਅਪਰੂਵ ਹੋ ਗਈ ਹੈ, ਤੂੰ ਆਪਣੇ ਇੱਥੇ SD ਪਾ। ਉਹਦੇ ਵਿੱਚ ਉਹਨੂੰ ਪੂਰੀ ਗਾਈਡੈਂਸ ਈਮੇਲ ਹੁੰਦੀ ਆ। ਉਹਦੇ ਵਿੱਚ ਅਸੀਂ ਉਹਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਆ ਵੀ ਜੇ ਤੂੰ ਇੰਟਰਨੈਟ ਕਨੈਕਸ਼ਨ ਲਗਵਾਉਣਾ ਹੈਗਾ, you can contact these 3 vendors. ਠੀਕ ਹੈ।
ਇੰਟਰਨੈਟ ਤੱਕ ਲਵਾ ਕੇ ਦਿੰਦੇ ਤੁਸੀਂ?
ਹਾਂ, ਅਸੀਂ ਨੰਬਰਸ ਪ੍ਰੋਵਾਈਡ ਕਰਦੇ ਹਾਂ।
ਮਤਲਬ ਉਹ ਵੀ ਤੁਹਾਡੇ ਕੋਲ ਹੈਗੀ ਆ?
ਹਾਂ, ਸਾਰੇ ਸਾਡੇ ਕੋਲ ਸਾਰੇ ਵੈਂਡਰਸ ਹੈਗੇ ਨੇ, ਕਿਉਂਕਿ ਉਹ ਕਈ ਵਾਰੀ ਕੀ ਹੁੰਦਾ, ਟੈਨੈਂਟਸ ਡੀਲਸ ਹੁੰਦੀਆਂ ਨੇ, ਤਾਂ ਅਸੀਂ ਜਿੰਨੇ ਵੈਂਡਰਸ ਨਾਲ ਕੰਮ ਕਰਦੇ ਹਾਂ, ਅਸੀਂ ਸਭ ਨੂੰ ਇਹੀ ਕਹਿੰਦੇ ਹਾਂ ਵੀ ਯਾਰ ਸਾਨੂੰ ਨਹੀਂ, ਸਾਡੇ ਕਲਾਇੰਟਸ ਨੂੰ ਡੀਲ ਚਾਹੀਦੀ ਹੈ, ਚਾਹੇ ਓਨਰ ਹੈ ਚਾਹੇ ਟੈਨੈਂਟ ਹੈ।
ਕਿਆ ਬਾਤ ਹੈ। ਬਿਲਕੁਲ ਬਿਲਕੁਲ।
ਠੀਕ ਹੈ। ਉਹਦੇ ਵਿੱਚ ਫਿਰ ਮੂਵਰਸ ਆ, ਹੁਣ ਕਿਸੇ ਨੇ ਮੂਵ ਹੋਣਾ, ਅਸੀਂ ਮੂਵਰਸ ਦਾ ਨੰਬਰ ਆਪਣੀ welcome email ਦੇ ਵਿੱਚ ਪਾਇਆ ਹੋਇਆ, ਦੋ ਮੂਵਰਸ ਦੇ ਨੰਬਰ ਦਿੱਤੇ ਹੋਏ ਨੇ। ਵੀ ਕੋਈ ਮੈਂਡੇਟਰੀ ਨਹੀਂ ਹੁੰਦਾ ਵੀ ਤੁਸੀਂ ਉਹਨਾਂ ਦੇ ਥਰੂ ਹੀ ਜਾਣਾ, ਚੋਇਸ is yours, client the choice ਹੈ, ਹਨਾ। ਫਿਰ ਟੈਨੈਂਟ ਇੰਸ਼ੋਰੈਂਸ ਹੈ, ਉਹ ਰਿਕੁਆਇਰਡ ਆ, ਉਹਨਾਂ ਦੇ ਚਾਰ ਨੰਬਰ ਨੇ, ਦੋ ਵੈਬਸਾਈਟਸ ਮੈਂਸ਼ਨ ਕੀਤੀਆਂ ਹੋਈਆਂ ਵੀ ਤੁਸੀਂ ਆਨਲਾਈਨ ਇੱਥੋਂ ਲੈ ਸਕਦੇ ਹੋ ਤੇ ਆ ਚਾਰ ਵੈਂਡਰਸ ਹੈਗੇ ਨੇ ਇੰਸ਼ੋਰੈਂਸ ਵਾਲੇ, ਤੁਸੀਂ call anyone and get that. ਸਾਨੂੰ ਇਹ ਹੁੰਦਾ ਵੀ ਸਾਡਾ ਕੰਮ ਪ੍ਰੋਪਰ ਹੋ ਜੇ। ਕਈ ਵਾਰੀ ਕੀ ਹੁੰਦਾ, ਟੈਨੈਂਟ ਬਾਰ-ਬਾਰ ਕਾਲ ਕਰਦਾ, ਹਨਾ, ਤਾਂ ਸਾਨੂੰ ਇਹ ਹੁੰਦਾ ਵੀ ਅਪਫਰੰਟ ਜਿੰਨੀ ਇਨਫੋਰਮੇਸ਼ਨ ਦਿੱਤੀ ਜਾਵੇ, ਉਹ ਓਨਾ ਸਾਡੇ ਲਈ ਬੈਟਰ ਹੈ, ਟੈਨੈਂਟ ਲਈ ਬੈਟਰ ਹੈ, ਓਨਰ ਲਈ ਬੈਟਰ ਹੈ, ਬੈਟਰ ਹੋ ਜਾਂਦਾ।
ਬਹੁਤ ਵਧੀਆ ਜੀ, ਕਿਉਂਕਿ ਜਦੋਂ ਵੀ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਨਾ, ਇੱਕ ਸੈਟਿਸਫੈਕਸ਼ਨ ਜਿਹੀ ਹੋ ਜਾਂਦੀ ਹੈ। ਔਰ ਮੈਂ ਪਰਸਨਲੀ ਕਈ ਲੋਕਾਂ ਨੂੰ ਜਾਣਦਾ, ਕਿਉਂਕਿ ਉਸ ਤੋਂ ਬਾਅਦ ਹੀ, ਪ੍ਰੋਗਰਾਮ ਤੋਂ ਬਾਅਦ ਵੀ ਜਿੰਨਾ ਇਹਨਾਂ ਨੇ ਇੰਨੇ ਛੋਟੇ ਟੈਨਿਓਰ ਦੇ ਵਿੱਚ ਇਹਨਾਂ ਨੇ ਉਹਨਾਂ ਦਾ ਰੈਂਟ ਤੇ ਵੀ ਚੜ੍ਹਾਤਾ ਜੀ। ਸੋ Maintenance ਆਲਰੇਡੀ ਸ਼ੁਰੂ ਹੈ। ਸੋ ਇੱਕ ਵਾਰ ਤੁਸੀਂ ਫੋਨ ਚੱਕੋ ਤੇ ਨੰਬਰ ਘੁਮਾਓ, ਘੱਟੋ ਘੱਟ ਇਨਫੋਰਮੇਸ਼ਨ ਤਾਂ ਲਓ ਕਿ ਕਿਵੇਂ ਸਾਰਾ ਜਿਹੜਾ ਪ੍ਰੋਸੀਜਰ ਹੈ, ਇੰਨਾ ਈਜ਼ੀ ਵਾਕਈ ਇਹ ਗੱਲਬਾਤ ਤੇ ਲੱਗਦਾ ਹੈ ਜਾਂ ਵਾਕਈ ਈਜ਼ੀ ਹੈ।
ਇਹਦੇ ਲਈ ਤੁਹਾਨੂੰ ਫੋਨ ਤੇ ਗੱਲਬਾਤ ਜਿਹੜੀ ਹੈ ਕਰਨੀ ਪੈਣੀ ਹੈ। ਹਿੰਦੀ, ਪੰਜਾਬੀ, ਉਰਦੂ, ਈਵਨ ਹੋਰ ਵੀ ਜਿਹੜੀ ਲੈਂਗੁਏਜਸ ਦੇ ਵਿੱਚ ਇਹਨਾਂ ਦਾ ਸਟਾਫ ਹੈ, ਉਹ ਦੱਸ ਦੇਣਗੇ ਕਿਹੜੇ ਕਿਹੜੇ ਲੈਂਗੁਏਜਸ 'ਚ ਗੱਲਬਾਤ ਹੋ ਸਕਦੀ ਹੈ। ਸੋ ਸਾਰੇ ਜਿਹੜੇ ਤੁਹਾਡੇ ਹੱਲ ਕਰ ਦਿੰਦੇ। ਭਾਜੀ, ਜਦੋਂ Maintenance ਆਪਾਂ ਕਰਦੇ ਹਾਂ ਤੇ ਉਹ ਕਿਸ ਲੈਵਲ ਦੀ Maintenance ਜਾਂ ਕਿਸ ਲੈਵਲ ਦੀ ਸਫਾਈ, ਕੋਈ ਅਲਬਰਟਾ ਹੈਲਥ ਨੂੰ ਵੀ ਅਸੀਂ ਮੱਦੇਨਜ਼ਰ ਰੱਖਦੇ ਹੋਏ ਕੁਝ ਕੰਮ ਕਰਦੇ ਹਾਂ?
ਭਾਜੀ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ, ਅਜੇ ਤੱਕ ਮੈਨੂੰ ਕਦੇ ਕਿਸੇ ਨੇ ਕੁਐਸਚਨ ਹੀ ਨਹੀਂ ਪੁੱਛਿਆ ਸੀਗਾ। ਸੋ ਇਹ ਜਿਹੜੇ ਅਲਬਰਟਾ ਹੈਲਥ ਦੀ ਇਨਵੋਲਵਮੈਂਟ ਬਹੁਤ ਹੁੰਦੀ ਆ। ਹਾਂਜੀ, ਹੁਣ ਉਹ ਇਹਦਾ ਬੈਸਟ ਪੁਆਇੰਟ ਫੇਵਰ ਜਾਂਦਾ ਹੈਗਾ ਟੈਨੈਂਟ ਨੂੰ। ਜੇ ਮੰਨ ਲਓ ਕੋਈ ਓਨਰ ਆ, ਉਹ ਪ੍ਰਾਪਰਟੀ ਦੀ ਰਿਪੇਅਰ ਨਹੀਂ ਕਰਵਾ ਰਿਹਾ, tenant has a full like rights to call Alberta Health। ਹੁਣ ਉਹਦੇ ਵਿੱਚ ਉਹ ਕਾਲ ਕਰੇ ਕਿਸ ਵਾਸਤੇ? ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਚੀਜ਼ ਇਹ ਆ ਜਾਂਦੀ ਹੈ ਨਾ ਵੀ ਟੈਨੈਂਟ ਕਰੇ ਕਿਸ ਵਾਸਤੇ। ਹੁਣ ਟੈਨੈਂਟ ਨੂੰ ਆਪਣੇ ਰਾਈਟ ਪਤਾ ਹੋਣੇ ਚਾਹੀਦੇ ਆ, ਲੈਂਡਲਾਰਡ ਨੂੰ ਆਪਣੇ ਰਾਈਟ ਪਤਾ ਹੋਣੇ ਚਾਹੀਦੇ ਆ। ਸੋ ਜੇ ਮੰਨ ਲਓ ਵੀ ਫੋਰ ਐਗਜ਼ਾਮਪਲ ਆਪਾਂ ਹੌਟ ਵਾਟਰ ਟੈਂਕ ਦੀ ਗੱਲ ਕੀਤੀ ਸੀ, ਉਹ ਖਰਾਬ ਹੋ ਜੇ, ਓਨਰ ਕਹਿੰਦਾ ਮੈਂ ਨਹੀਂ ਠੀਕ ਕਰਵਾ ਕੇ ਦੇਣਾ, you have to get it fixed, ਹਨਾ, ਵੀ ਤੁਸੀਂ ਆਪੇ ਕਰਵਾਓ, ਤਾਂ ਟੈਨੈਂਟ ਕੋਲ ਪੂਰਾ ਰਾਈਟ ਆ ਅਲਬਰਟਾ ਹੈਲਥ ਕਾਲ ਕਰਨ ਦਾ। ਹਾਂਜੀ, ਹੁਣ ਪਰ ਟੈਨੈਂਟ ਤੋੜ ਦੇਵੇ ਉਹਨੂੰ, ਫੋਰ ਐਗਜ਼ਾਮਪਲ we hot water tank the pipe break ਕਰ ਦੇਵੇ, ਤੇ ਉਹ ਉਸ ਤੋਂ ਬਾਅਦ ਕਹਿ ਰਿਹਾ ਵੀ ਮੈਂ ਅਲਬਰਟਾ ਹੈਲਥ ਕਾਲ ਕਰਦਾ, ਤਾਂ ਉਹ ਟੈਨੈਂਟ ਦੇ ਅਗੇਂਸਟ ਆਏਗੀ ਅਲਬਰਟਾ ਹੈਲਥ ਦੀ ਕਾਲ, ਕਿਉਂਕਿ ਉੱਥੋਂ ਅਲਬਰਟਾ ਹੈਲਥ ਤੁਹਾਨੂੰ ਆ ਕੇ ਕਹਿੰਦੀ ਹੈ ਵੀ ਤੁਸੀਂ ਟੈਨੈਂਟ ਨੂੰ ਆਰਟੀਡੀਆਰਐਸ ਪੁੱਲ ਕਰੋ, ਕਿਉਂਕਿ he is not keeping your property up to date, accurate shape ਜਾਂ ਕੰਡੀਸ਼ਨ ਚ ਨਹੀਂ ਰੱਖੀ ਹੋਈ।
ਯਾਨੀ ਉਹਦੀ ਜਿਹੜੀ ਅਲਬਰਟਾ ਹੈਲਥ ਦੀ ਇਨਵੋਲਵਮੈਂਟ ਦੇ ਨਾਲ ਇਹ ਹੈ ਕਿ ਫਿਰ ਤੁਹਾਨੂੰ ਕੰਮ ਕਰਵਾਉਣਾ ਹੀ ਪੈਂਦਾ। ਜਿਸ ਬੰਦੇ ਜਿਹੜੀ ਮਰਜ਼ੀ ਪਾਰਟੀ ਨੂੰ ਕਰਵਾਉਣਾ ਪਵੇ, ਉਹ ਦੱਸ ਦਿੰਦੇ ਨੇ ਕਿ ਤੁਹਾਨੂੰ ਕਰਵਾਉਣਾ ਪੈਣਾ, ਫਿਰ ਤਾਂ ਕਰਵਾਉਣਾ ਪੈਣਾ ਹੀ।
ਭਾਜੀ, ਅਲਬਰਟਾ ਹੈਲਥ ਮੋਸਟਲੀ ਓਨਰ ਤੇ ਹੀ ਪਾਉਂਦਾ ਆ, ਓਨਰ ਤੇ ਪਾਉਂਦਾ।
ਓਨਰ ਤੇ ਹੀ ਪਾਉਂਦਾ। ਠੀਕ ਹੈ।
ਦੇਖੋ, ਟੈਨੈਂਟ ਹੋਵੇ ਚਾਹੇ ਓਨਰ ਹੋਵੇ, ਮੈਂ ਦੋਨਾਂ ਨੂੰ ਇੱਕ ਸੁਜੈਸ਼ਨ ਦਿੰਦਾ ਹੁੰਦਾ, ਤੁਸੀਂ ਕਿਸੇ ਦੀ ਰੈਂਟਲ ਪ੍ਰਾਪਰਟੀ ਲਈ ਹੈ ਟੈਨੈਂਟ ਨੂੰ, ਪਲੀਜ਼ ਉਹਨੂੰ ਉਸ ਲੈਵਲ ਤੱਕ ਡਿਸਟਰੋਏ ਨਾ ਕਰਕੇ ਜਾਓ। ਨਾ ਡਿਸਟਰੋਏ ਤਾਂ ਕਰਨਾ ਹੀ, ਤੁਸੀਂ ਆਪਾਂ ਇੱਕ ਸਭ ਇਨਸਾਨ ਆ, ਮੇਨਟੇਨ ਕਰੋ, ਆਪਣਾ ਰਿਲੇਸ਼ਨ ਵਧੀਆ ਬਣਾ ਕੇ ਜਾਓ, ਕਿਉਂਕਿ ਸਾਡੇ ਕੋਲ ਕਈ ਟੈਨੈਂਟਸ ਇਦਾਂ ਦੇ ਨੇ, ਅੱਜ ਜਦੋਂ ਸ਼ਿਫਟ ਵੀ ਕਰਦੇ ਨੇ ਸਾਡਾ ਰੈਫਰਲ ਦਿੰਦੇ ਨੇ, ਕਿਉਂਕਿ ਅੱਜ ਕੱਲ੍ਹ ਹਰ ਕੋਈ ਰੈਫਰੈਂਸ ਦਿੰਦਾ।
ਮੇਨਟੇਨ ਕਰੋ।
ਠੀਕ ਹੈ ਨਾ? ਡਿਸਟਰੋਏ ਕਰਨਾ ਸੋਲੂਸ਼ਨ ਨਹੀਂ ਹੁੰਦਾ। ਤੁਹਾਨੂੰ ਪ੍ਰੋਬਲਮ ਆ ਗਈ, ਹੁਣ ਸਾਡੇ ਕੋਲ ਇੱਕ ਟੈਨੈਂਟ ਆ, ਬਹੁਤ ਨਾਈਸ ਟੈਨੈਂਟ ਨੇ ਉਹ, 3 ਸਾਲ ਹੋ ਗਏ ਸਾਡੀ ਪ੍ਰਾਪਰਟੀ ਹੈ, ਫੋਰਥ ਈਅਰ ਉਹਨਾਂ ਦਾ ਸਟਾਰਟ ਹੋ ਰਿਹਾ, ਤੇ ਉਹਨਾਂ ਦੇ ਬੱਚੇ ਤੋਂ ਆਪਣਾ ਇੱਕ ਫਲੋਰ ਦੇ ਉੱਤੇ ਗਲਾਸ ਗਿਰ ਗਿਆ, ਹੈਵੀ ਮੱਗ ਸੀ, ਫਲੋਰ ਡੈਮੇਜ ਹੋ ਗਿਆ।
ਓਹੋ।
ਓਨਰ ਦੀ ਕਾਲ, ਟੈਨੈਂਟ ਦੀ ਕਾਲ ਆਉਂਦੀ ਆ ਵੀ ਨਰਿੰਦਰ, ਸਾਨੂੰ ਆ ਪ੍ਰੋਬਲਮ ਆਈ ਆ, ਵੀ can you help us? We feel very like proud ਕਿ ਯਾਰ ਇੱਕ ਵਧੀਆ ਫੀਲ ਹੁੰਦਾ ਵੀ ਜਦੋਂ ਟੈਨੈਂਟ ਵੀ ਤੁਹਾਡੇ ਨਾਲ ਖੁੱਲ ਕੇ ਕਮਿਊਨੀਕੇਟ ਕਰਦਾ ਹੈ ਨਾ, ਤਾਂ ਟਰਸਟ ਹੈ ਇੱਕ।
ਟਰਸਟ ਹੈ।
ਤੇ ਅਸੀਂ ਉਸ ਟੈਨੈਂਟ ਨੂੰ ਹੈਂਡੀਮੈਨ ਪ੍ਰੋਵਾਈਡ ਕੀਤਾ, ਫਲੋਰਿੰਗ ਦੇ ਪੀਸ ਪਏ ਸੀ ਪ੍ਰਾਪਰਟੀ ਦੇ ਵਿੱਚ, ਤਾਂ ਉਹਦੀ ਕਾਸਟ ਆਈ ਅਰਾਊਂਡ $100, 150 ਆਈ ਰਿਪਲੇਸ ਕਰਨ ਦੀ, ਹੈ ਨਾ। ਹੁਣ ਉਹ ਟੈਨੈਂਟ ਵੀ ਖੁਸ਼ ਹੈ, ਓਨਰ ਵੀ ਖੁਸ਼ ਹੈ। ਪਰ ਜੇ ਹੁਣ ਉਹੀ ਪ੍ਰਾਪਰਟੀ ਮੰਨ ਲਓ ਟੈਨੈਂਟ ਸਾਡੇ ਤੋਂ ਹਾਈਡ ਕਰ ਲਵੇ, ਜਦੋਂ ਅਸੀਂ ਮੂਵ ਆਊਟ ਕਰਨ ਗਏ ਆ, ਸਾਨੂੰ ਉਦੋਂ ਪਤਾ ਲੱਗੇ, it's not a good option। ਕਈ ਵਾਰੀ ਕੀ ਹੁੰਦਾ, ਪਾਰਟਸ ਨਹੀਂ ਮਿਲਦੇ, ਫਿਰ ਕੀ ਹੁੰਦਾ, ਪੂਰੀ ਦੀ ਪੂਰੀ ਫਲੋਰਿੰਗ ਤੱਕ ਚੇਂਜ, ਖੜੇ ਪੈਰ ਚੇਂਜ ਕਰਵਾਉਣੀ ਪੈ ਜਾਂਦੀ, ਸਾਡੇ ਕੋਲ ਆਪਸ਼ਨ ਹੁੰਦੀ ਹੈ ਨਾ।
ਉਹ ਵੀ ਖੜੇ ਪੈਰ, ਹਾਂ।
ਤਾਂ ਅਸੀਂ ਉਹੀ ਫਾਈਂਡ ਆਊਟ ਕਰ ਸਕਦੇ ਹਾਂ ਤੁਹਾਡੇ ਵਾਸਤੇ, ਅਸੀਂ ਤੁਹਾਡੀ ਕਾਸਟ ਸੇਵ ਕਰ ਸਕਦੇ ਹਾਂ। ਕੋਈ ਵੀ ਕੰਪਨੀ ਇੱਦਾਂ ਵਰਕਆਊਟ ਨਹੀਂ ਕਰਦੀ ਹੁੰਦੀ ਵੀ ਤੁਹਾਡੇ ਡਿਪੋਜ਼ਿਟ ਨੂੰ ਰੱਖਣ ਦੀ ਕੋਸ਼ਿਸ਼ ਕਰਦੀ। ਸਭ ਕੰਪਨੀ ਦਾ ਇਹੀ ਹੁੰਦਾ ਵੀ ਜੋ ਸਾਡਾ ਬੇਸਿਕਲੀ ਸਾਨੂੰ ਇਹ ਹੁੰਦਾ ਵੀ ਜਿੰਨਾ ਟੈਨੈਂਟ ਦਾ ਡਿਪੋਜ਼ਿਟ ਘੱਟ ਤੋਂ ਘੱਟ ਚਾਰਜ ਹੋਵੇ, ਉਹਨਾਂ ਨੂੰ ਓਨਾ ਡਿਪੋਜ਼ਿਟ ਰਿਟਰਨ ਚੱਲ ਜਾਵੇ, ਕਿਉਂਕਿ end of the day vendors the invoice ਆ ਜਾਂਦੀ ਸਾਡੇ ਕੋਲ, ਜੋ ਵੈਂਡਰ ਦੀ ਇਨਵੋਇਸ ਆਈ ਆ ਉਹ ਅਸੀਂ ਚਾਰਜ ਕਰ ਲੈਣਾ ਸਿਕਿਉਰਿਟੀ ਡਿਪੋਜ਼ਿਟ ਚੋਂ। ਬਟ ਅਸੀਂ ਕਹਿੰਦੇ ਸਾਨੂੰ ਟਾਈਮ ਫਰੇਮ ਬਹੁਤ ਜ਼ਰੂਰੀ ਹੈ ਸਾਡੇ ਲਈ ਚੀਜ਼ਾਂ ਕਰਨ ਲਈ।
ਬਿਲਕੁਲ ਜੀ। ਦੇਖੋ ਜੀ, again it's a big big chapter ਜਿਹਨੂੰ ਆਪਾਂ ਕਹਿੰਦੇ ਆ ਨਾ, ਆਪਣੀ ਜਦੋਂ ਅਸੀਂ ਪ੍ਰਾਪਰਟੀ ਕਿਸੇ ਨੂੰ ਦਿੰਦੇ ਆ, ਕਿਸੇ ਦੇ ਹੱਥਾਂ ਦੇ ਵਿੱਚ ਦਿੰਦੇ ਆ, ਉਹਦੇ ਲਈ ਵਿਸ਼ਵਾਸ ਬਹੁਤ ਜ਼ਰੂਰੀ ਹੈ, ਟਰਸਟ ਬਹੁਤ ਜ਼ਰੂਰੀ ਹੈ। ਸੋ ਤੁਸੀਂ ਇੱਕ ਵਾਰ ਇਹਨਾਂ ਨਾਲ ਗੱਲ ਕਰੋ, ਆਪਣੀ ਅਪਾਇੰਟਮੈਂਟ ਫਿਕਸ ਕਰਾਓ ਔਰ ਇਹਨਾਂ ਦਾ ਇੱਕ ਨਵਾਂ ਆਫਿਸ ਇਹਨਾਂ ਨੇ ਖੋਲ੍ਹਿਆ ਹੈ ਜੀ। ਸੋ ਉੱਥੇ ਆ ਕੇ ਤੁਸੀਂ ਇਹਨਾਂ ਨਾਲ, ਬਹੁਤ ਸੋਹਣਾ ਆਫਿਸ ਹੈ ਤੇ ਸੀਨ ਵੀ ਤੁਸੀਂ ਦੇਖ ਰਹੇ ਹੋ ਲਗਾਤਾਰ ਸਕਰੀਨ ਤੇ, ਇੱਥੇ ਆ ਕੇ ਤੁਸੀਂ ਵੈਰੀ ਕੰਫਰਟੇਬਲੀ ਗੱਲਬਾਤ ਕਰ ਸਕਦੇ ਹੋ, ਆਪਣੀ ਪ੍ਰਾਪਰਟੀ ਜਿਹੜੀ ਹੈ ਤੁਸੀਂ ਰੈਂਟ ਤੇ ਚੜਵਾ ਸਕਦੇ ਹੋ। ਅੱਛਾ ਭਾਜੀ, ਇਹ ਤਾਂ ਹੋ ਗਈ ਜੇ ਸਪੋਜ਼ ਕਰੋ ਕਿਸੇ ਨੇ ਪ੍ਰਾਪਰਟੀ ਚੜਾਉਣੀ ਹੋਵੇ, ਜੇ ਕੋਈ ਟੈਨੈਂਟ ਲੱਭਦਾ ਹੋਵੇ, ਮਤਲਬ ਟੈਨੈਂਟ ਬੰਦਾ ਪ੍ਰਾਪਰਟੀ ਲੱਭਦਾ ਹੋਵੇ ਕਿ ਬਈ ਅਸੀਂ ਕਿਰਾਏ ਤੇ ਪ੍ਰਾਪਰਟੀ ਲੈਣੀ ਹੈ, ਉਹ ਵੈਬਸਾਈਟ ਤੇ ਜਾ ਕੇ ਦੇਖਦਾ ਹੈ, ਫੇਸਬੁੱਕ ਵਗੈਰਾ ਤੇ ਦੇਖ ਲਿਆ, ਚਲੋ ਮਿਲ ਗਈ ਮਿਲ ਗਈ, ਨਹੀਂ ਮਿਲੀ ਨਹੀਂ ਮਿਲੀ, ਉਹ ਵੀ ਤੁਹਾਨੂੰ ਕੰਟੈਕਟ ਕਰ ਸਕਦਾ?
ਹਾਂਜੀ, ਟੈਨੈਂਟ ਵੀ ਸਾਨੂੰ ਕੰਟੈਕਟ ਕਰ ਸਕਦੇ ਨੇ। ਟੈਨੈਂਟ ਸਾਨੂੰ ਸਾਡੇ ਆਫਿਸ ਲਾਈਨ ਨੰਬਰ ਤੇ 5872883737 ਤੇ ਰੀਚ ਆਊਟ ਕਰ ਸਕਦੇ ਨੇ। ਸਾਡੀ ਜਿਹੜੀ ਆਫਿਸ ਲਾਈਨ ਅਸੀਂ ਬਹੁਤ ਵਧੀਆ ਵੇ ਨਾਲ ਸੈਗਰੀਗੇਟ ਕੀਤੀ ਹੋਈ ਹੈ, ਅਸੀਂ ਡਿਪਾਰਟਮੈਂਟਸ ਡਿਵਾਈਡ ਕੀਤੇ ਹੋਏ ਨੇ। ਫੋਰ ਐਗਜ਼ਾਮਪਲ, ਤੁਸੀਂ ਪ੍ਰਾਪਰਟੀ ਲੱਭ ਰਹੇ ਹੋ, ਆਪਸ਼ਨ ਸੁਣੋ, ਲੀਜ਼ਿੰਗ ਪ੍ਰੈਸ ਕਰੋ। ਜੇ ਤੁਸੀਂ ਨਾਰਥ ਈਸਟ ਲੱਭ ਰਹੇ ਹੋ, ਤੁਹਾਨੂੰ ਪ੍ਰੋਪਰ ਆਪਸ਼ਨਸ ਦੇਗਾ ਸਾਡਾ ਸਿਸਟਮ ਆਫਿਸ ਸੈਲਫੋਨ ਆ ਵੀ ਤੁਸੀਂ ਪ੍ਰਾਪਰਟੀ ਕਿੱਥੇ ਫਾਈਂਡ ਕਰ ਰਹੇ ਹੋ, north east, north west, south east, south west, anywhere, Chestermere, Airdrie, right, downtown ਕਿਤੇ ਵੀ।
anywhere, downtown ਕਿਤੇ ਵੀ।
ਤਾਂ ਤੁਸੀਂ ਉਸ ਏਰੀਆ ਦੇ ਵਿੱਚ, for example downtown south east 'ਚ ਤੁਹਾਨੂੰ ਚਾਹੀਦੀ ਹੈ, ਡਾਊਨਟਾਊਨ ਸਾਊਥ ਵੈਸਟ ਚਾਹੀਦੀ ਹੈ, ਤੁਹਾਨੂੰ ਪ੍ਰੈਸ ਕਰੋ, ਸਾਡੀ ਟੀਮ ਨੂੰ ਰਾਈਟ ਅਵੇ ਫੋਨ ਫਾਰਵਰਡ ਹੁੰਦਾ ਉਸ ਜੋ ਏਰੀਆ ਦੇ ਉੱਤੇ ਕਮਿਊਨਿਟੀ ਮੈਨੇਜਰ ਕੰਮ ਕਰ ਰਿਹਾ, ਤੇ ਉਹ ਰਾਈਟ ਅਵੇ ਉੱਥੋਂ ਤੁਹਾਨੂੰ ਪ੍ਰੋਪਰ ਹੈਲਪ ਕਰਨਗੇ। ਸੋ ਕਿਉਂਕਿ ਸਾਡੇ ਲਈ owners and tenant both are equal, so ਸਾਨੂੰ ਹੁੰਦਾ ਵੀ ਜੇ ਕਿਸੇ ਓਨਰ ਦੀ ਪ੍ਰਾਪਰਟੀ ਵੀ ਆ, ਉਹ ਅਸੀਂ ਰੈਂਟ ਕਰਨੀ ਹੈ, that's our job. ਪਰ ਹੁਣ ਟੈਨੈਂਟ ਨੇ ਰੈਂਟਲ ਵੀ ਤਾਂ ਲੱਭਣਾ, ਤਾਂ ਅਸੀਂ ਦੋਨੋਂ ਸਾਈਡ ਤੋਂ ਹੀ ਕੰਮ ਕਰਦੇ।
ਬਿਲਕੁਲ ਜੀ, ਇਹ ਤਾਂ ਇੱਕ ਤਾਂ ਰਾਈਟਸ ਜਿਹੜੇ ਨੇ ਆਪਣੇ ਤੁਹਾਨੂੰ ਬਹੁਤ ਜ਼ਰੂਰੀ ਨੇ ਤੁਹਾਨੂੰ ਪਤਾ ਹੋਣ, ਭਾਵੇਂ ਤੁਸੀਂ ਟੈਨੈਂਟ ਹੋ, ਭਾਵੇਂ ਤੁਸੀਂ ਲੈਂਡਲੋਰਡ ਹੋ। ਔਰ ਜਿਵੇਂ Maintenance ਦੀ ਜਦੋਂ ਗੱਲ ਹੁੰਦੀ ਹੈ ਤੇ ਵਾਕਈ ਹੀ ਇੱਕ ਐਕਸਪਰਟ ਦੀ ਐਡਵਾਈਸ ਲੈਣੀ ਬਹੁਤ ਜ਼ਰੂਰੀ ਹੈ। ਐਕਸਪਰਟੀਜ਼ ਜਿਹੜੀ ਹੈ ਹਰ ਬੰਦੇ ਦੀ ਆਪਣੀ ਹੁੰਦੀ ਹੈ ਜੀ। ਸੋ ਉਹਨਾਂ ਨੂੰ ਤੁਸੀਂ ਕਾਲ ਕਰਕੇ ਜਿਹੜੀ ਜਾਣਕਾਰੀ ਲਓ ਔਰ ਆਪਣੀ ਪ੍ਰਾਪਰਟੀ ਸਹੀ ਹੱਥਾਂ ਦੇ ਵਿੱਚ ਸੌਂਪੋ, ਸੋ that ਕਿ ਉਹਨੂੰ ਵਧੀਆ ਤਰੀਕੇ ਨਾਲ ਮੇਨਟੇਨ, ਉਹ ਜਿਹੜੀ ਇੱਕ ਵਰੀ ਹੈ ਕਿ ਮੇਨਟੇਨ ਕੌਣ ਕਰੂਗਾ, ਇਹ ਕਰਨਗੇ ਜੀ ਮੇਨਟੇਨ, ਔਰ ਤੁਹਾਨੂੰ ਜਿੱਦਾਂ ਤੁਹਾਡੇ ਤੋਂ ਪ੍ਰਾਪਰਟੀ ਲਈ ਹੈ ਉਹ ਤਾਂ ਤੁਹਾਨੂੰ ਵਾਪਸ ਦੇਣਗੇ ਜੀ। ਔਰ ਜੇ ਉਹਦੇ ਵਿੱਚ ਕੋਈ ਗੱਲਬਾਤ ਹੋਊਗੀ ਤਾਂ ਤੁਹਾਡੇ ਨਾਲ ਉਹ ਖੁੱਲ੍ਹ ਕੇ ਗੱਲਬਾਤ ਹੋ ਸਕਦੀ ਹੈ। ਭਾਜੀ, ਕੋਈ ਹੋਰ ਗੱਲ ਐਡ ਔਨ ਕਰਨਾ ਚਾਹੁੰਦੇ ਹੋ?
ਭਾਜੀ, ਹੁਣ ਤੁਸੀਂ ਜਿਵੇਂ ਗੱਲ ਕਹੀ ਆ ਹੁਣੇ ਵੀ ਸੇਮ ਲੈਵਲ ਤੇ ਪ੍ਰਾਪਰਟੀ ਵਾਪਸ ਮਿਲਦੀ ਆ, ਮੈਂ ਤੁਹਾਨੂੰ ਉੱਥੇ ਗੱਲ ਕਹਿਣਾ ਚਾਹੂੰਗਾ, ਇੱਕ ਵੇਅਰ ਐਂਡ ਟੇਅਰ ਹੈ।
ਮੈਂ ਹਰੇਕ ਓਨਰ ਨੂੰ ਤੇ ਹਰੇਕ ਟੈਨੈਂਟ ਨੂੰ ਇੱਕ ਚੀਜ਼ ਸਮਝਾਉਣਾ ਚਾਹੁੰਦਾ ਵੀ ਜਦੋਂ ਅਸੀਂ ਪ੍ਰਾਪਰਟੀ 'ਚ ਰਹਿੰਦੇ ਹਾਂ, ਅਸੀਂ ਉਹਨੂੰ ਯੂਜ਼ ਕਰਦੇ ਹਾਂ, ਨਾਰਮਲ ਵੇਅਰ ਐਂਡ ਟੇਅਰ ਆਏਗੀ ਹੀ ਆਏਗੀ। ਨਾਰਮਲ ਵੇਅਰ ਐਂਡ ਟੇਅਰ ਹੁੰਦੀ ਕੀ ਆ? ਹੁਣ ਜਦੋਂ ਆਪਾਂ ਵੀ ਪ੍ਰਾਪਰਟੀ ਲੈਂਦੇ ਹਾਂ, ਫੋਰ ਐਗਜ਼ਾਮਪਲ ਆਪਾਂ ਚੇਅਰ ਤੇ ਬੈਠੇ ਹਾਂ, ਜੇ ਚੇਅਰ ਸਾਡੇ ਸੋਫੇ ਤੇ ਬੈਠੇ ਹਾਂ, ਜਦੋਂ ਉਹ ਚੇਅਰ ਜਾਂ ਸੋਫਾ ਵਾਲ ਦੇ ਨਾਲ ਅਟੈਚ ਆ, ਉਹਦੇ ਸਕਫ ਮਾਰਕਸ ਆਉਣਗੇ।
ਐਬਸੋਲੂਟਲੀ।
ਉਹ ਜਦੋਂ ਆਪਾਂ ਵੈਸੇ ਆਪ ਵੀ ਯੂਜ਼ ਕਰਦੇ ਆ ਤਾਂ ਸਕਫ ਮਾਰਕ ਆਉਣਗੇ, ਜੇ ਟੈਨੈਂਟ ਨੇ ਵੀ ਕੀਤੀ ਆ ਤਾਂ ਸਕਫ ਮਾਰਕ ਆਉਣਗੇ, ਉਹ ਕਾਮਨ ਸੈਂਸ ਹੈ। ਬਟ ਭਾਜੀ, ਜਦੋਂ ਨਾ ਇੱਕ ਰੈਂਟਲ ਤੇ ਅਸੀਂ ਪ੍ਰਾਪਰਟੀ ਦੇ ਦਿੰਦੇ ਹਾਂ ਨਾ, ਉਸ ਟਾਈਮ ਇਹ ਹੋ ਜਾਂਦਾ ਵੀ ਨਹੀਂ, ਅਸੀਂ ਆਹ ਕੰਡੀਸ਼ਨ ਦਿੱਤੀ ਸੀ, ਇਹ ਤੋਂ ਸਾਨੂੰ ਡਬਲ ਬੈਟਰ ਕੰਡੀਸ਼ਨ ਤੇ ਵਾਪਸ ਚਾਹੀਦੀ ਹੈ, ਰਾਈਟ? ਉਹ ਪੋਸਿਬਿਲਿਟੀ ਕਦੇ ਵੀ ਨਹੀਂ ਹੁੰਦੀ, ਕਿਉਂਕਿ tenant has a full right to go to RTDRS ਤੇ ਲੈਂਡਲੋਰਡ ਕੋਲ ਵੀ ਸੇਮ ਰਾਈਟ ਹੈ, ਟੈਨੈਂਟ ਕੋਲ ਵੀ ਸੇਮ ਹੀ RTDRS ਜਾਣ ਦਾ। ਜੇ ਹੁਣ ਮੰਨ ਲਓ ਵੀ ਤੁਸੀਂ ਕਹਿ ਦੋ ਵੀ ਉਹ ਸਕਫ ਮਾਰਕ ਹੈ, ਤੁਸੀਂ ਉੱਤੇ ਚਾਰਜ ਕਰ ਲਿਆ ਪੂਰੀ ਵਾਲ ਦਾ ਪੇਂਟਿੰਗ, ਜੇ ਉਹ ਕੇਸ RTDRS ਚੱਲ ਜੇ, RTDRS ਤੋਂ ਵੇਵ ਹੋ ਜਾਵੇ, you have to refund the funding back. So ਉਹ ਉਸ ਮੈਟਰ 'ਚ ਪੈਣ ਨਾਲੋਂ ਚੰਗਾ ਹੁੰਦਾ ਵੀ ਅਸੀਂ ਉਹਨੂੰ ਸਮਝੀਏ ਵੀ ਜਦੋਂ ਪ੍ਰਾਪਰਟੀ ਦਿੱਤੀ ਹੈ ਤਾਂ ਟੈਨੈਂਟ ਨੇ ਲਈ ਹੈ, ਜੇ ਅਸੀਂ ਆਪ ਵੀ ਰਹਿੰਦੇ ਹਾਂ, ਵੇਅਰ ਐਂਡ ਟੇਅਰ ਆਉਣੀ ਹੀ ਆਉਣੀ ਆ। ਵੇਅਰ ਐਂਡ ਟੇਅਰ 90-10 the ratio ਹੁੰਦੀ ਆ। ਹੁਣ ਜਦੋਂ ਤੁਸੀਂ ਪ੍ਰਾਪਰਟੀ 'ਚ ਰਹਿੰਦੇ ਹੋ, ਕੋਈ ਵਾਲ ਦੇ ਵਿੱਚ ਹੋਲ ਹੋ ਜਾਏ, ਉਹ ਵੇਅਰ ਐਂਡ ਟੇਅਰ ਕਾਊਂਟ ਨਹੀਂ ਹੁੰਦਾ, damage wear and tear count ਨਹੀਂ ਹੁੰਦਾ, ਵੇਅਰ ਐਂਡ ਟੇਅਰ ਨਾਰਮਲ ਆ। ਹੁਣ ਸਾਨੂੰ ਕਾਫੀ ਕਲਾਇੰਟਸ ਕਹਿੰਦੇ ਆ ਵੀ ਅਸੀਂ ਪਿਕਚਰਸ ਹੈਂਗ ਨਹੀਂ ਕਰਨ ਦੇਣੀਆਂ। ਓਕੇ, ਜੇ ਅਸੀਂ ਕਿਸੇ ਨੂੰ ਪਿਕਚਰ ਹੈਂਗ ਨਹੀਂ ਕਰਨ ਦੇ, how they will feel like home? ਜੋ ਤੁਹਾਡੀ ਪ੍ਰਾਪਰਟੀ ਰੈਂਟ ਕਰ ਰਹੇ ਨੇ, ਉਹ ਕਿੱਦਾਂ ਫੀਲ ਕਰਨਗੇ ਵੀ ਉਹ ਰੈਂਟ, ਉਹ ਉਹਨਾਂ ਦਾ ਘਰ ਹੈ?
ਇੰਨਾ ਤਾਂ ਦੇਖੋ ਹੋਣਾ ਹੀ ਹੈ ਨਾ।
ਉਹ ਚੀਜ਼ਾਂ ਸਮਝਣੀਆਂ
ਜਿਹੜੀ ਵੇਅਰ ਐਂਡ ਟੇਅਰ ਹੈ, ਅਗੇਨ ਉਹ ਮੇਨਟੇਨੈਂਸ ਦੇ ਅੰਦਰ ਆ ਜਾਂਦਾ ਜੀ। ਉਹ ਇੱਕ ਰੈਗੂਲਰ ਮੇਨਟੇਨੈਂਸ ਹੈ, ਜੋ ਕਿ ਬੜੀ ਕਾਮਨ ਸੈਂਸ ਹੈ ਕਿ ਜੇ ਇੱਥੇ ਥੋੜਾ ਬਹੁਤ ਹੋਲ ਹੋ ਗਿਆ ਜਾਂ ਜੇ ਕੋਈ ਉਹਨਾਂ ਦਾ ਕੋਈ ਛੋਟਾ ਬੱਚਾ ਹੈ, ਜੇ ਮਾੜੀ ਮੋਟੀ ਪੈਨਸਿਲ ਦੀ ਲਾਈਨਾਂ ਲੱਗ ਗਈਆਂ, ਇਦਾਂ ਦੀ ਕੋਈ ਚੀਜ਼ ਹੋ ਗਈ, ਤਾਂ ਚਲੋ ਅਸੀਂ ਸਮਝ ਵੀ ਸਕਦੇ ਹਾਂ। ਹਾਂ, ਜੇ ਡੈਮੇਜ ਕਰਕੇ ਦੋਗੇ ਪ੍ਰਾਪਰਟੀ, ਫਿਰ ਉਹ ਜਿਹੜੀ ਜ਼ਿੰਮੇਵਾਰੀ ਫਿਰ ਉਹ ਟੈਨੈਂਟ ਦੀ ਵੀ ਬਣਦੀ ਹੈ, ਉਹ ਫਿਰ ਤੁਹਾਡਾ ਡਿਸਪਿਊਟ ਵੀ ਪੈ ਸਕਦਾ। ਫਿਰ ਉਹ ਜਿਹੜੀ ਇਹਨਾਂ ਦੀ ਕੰਪਨੀ ਉਹ ਵੀ ਸਾਰਾ ਕੁਝ ਤੁਹਾਨੂੰ ਕਰਕੇ ਦਿੰਦੀ ਹੈ। ਡਿਸਪਿਊਟਸ ਵੀ ਜੇ ਕੋਈ ਵੀ ਭਾਵੇਂ ਟੈਨੈਂਟ ਪੁਆਇੰਟ ਆਫ View ਨਾਲ ਜਾਂ ਲੈਂਡਲੋਰਡ ਪੁਆਇੰਟ ਆਫ View ਨਾਲ ਕੋਈ ਹੈ, ਤਾਂ ਵੀ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਐਕਸਪਰਟ ਨੇ ਜੀ, ਉਹ ਵੀ ਸਾਰੀ ਚੀਜ਼ਾਂ ਤੁਹਾਨੂੰ ਹੱਲ ਕਰਕੇ ਦਿੰਦੇ ਨੇ। ਭਾਜੀ, thank you so much, ਅੱਜ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਬਹੁਤ ਵਧੀਆ ਲੋਕੇਸ਼ਨ ਤੇ ਤੁਸੀਂ ਇਹ ਹਾਰਟ ਆਫ ਨਾਰਥ ਈਸਟ ਦੇ ਵਿੱਚ ਆ ਗਏ ਹੋ ਹੁਣ।
Thank you.
ਸਾਰੇ ਬਿਜ਼ਨੈਸਸ ਇੱਥੇ ਨੇ ਜੀ। ਤੇ ਮੈਨੂੰ ਲੱਗਦਾ ਕਿ ਕਈ ਵਾਰ ਮੈਂ ਕਹਿੰਦਾ ਹੁੰਦਾ ਕਿ ਜਦੋਂ ਅਸੀਂ ਗੱਡੀ ਵੀ ਡਰਾਈਵ ਕਰਦੇ ਨਾ ਇਸ ਏਰੀਆ ਦੇ ਵਿੱਚ, ਤੇ ਉਹ ਡਾਊਨਟਾਊਨ, ਛੋਟੇ ਜਿਹੇ ਡਾਊਨਟਾਊਨ ਵਰਗੀ ਫੀਲਿੰਗ ਆਉਂਦੀ ਹੈ। ਤੇ ਇੱਥੇ ਤੁਸੀਂ ਹੁਣ ਆ ਗਏ ਹੋ, ਕੰਫਰਟੇਬਲੀ ਤੁਸੀਂ ਇੱਥੇ ਆਓ, ਗੱਲਬਾਤ ਕਰੋ ਔਰ ਇੱਥੇ ਤੁਸੀਂ ਆਪਣੀ ਪ੍ਰਾਪਰਟੀ ਦਾ ਮਸਲਾ ਜਾਂ ਫਿਰ ਜੇ ਤੁਸੀਂ ਕਿਰਾਏ ਤੇ ਵੀ ਘਰ ਲੈਣਾ ਚਾਹੁੰਦੇ ਹੋ ਜਾਂ ਕੋਈ ਡਿਸਪਿਊਟ ਵੀ ਸੋਲਵ ਕਰਨਾ ਚਾਹੁੰਦੇ ਹੋ, ਸਾਰੇ ਵਨ ਸਟਾਪ ਸ਼ਾਪ ਜਿਹੜੀ ਸਰਵਿਸਿਜ਼ ਤੁਸੀਂ ਐਲਮੈਂਟ ਤੇ ਇਹਨਾਂ ਦਾ ਦੇਖ ਰਹੇ ਹੋ, ਉਹ ਪੜ੍ਹੋ ਤੇ ਤੁਸੀਂ ਕਾਲ ਕਰ ਸਕਦੇ ਹੋ। ਭਾਜੀ, ਜਾਂਦੇ ਜਾਂਦੇ ਸਾਰਿਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਜੀ, ਦੇਖੋ, ਪ੍ਰਾਪਰਟੀ ਚਾਹੇ ਆਪ ਰੈਂਟ ਕਰੋ, ਚਾਹੇ ਆਪ ਮੈਨੇਜ ਕਰੋ, ਚਾਹੇ ਤੁਸੀਂ ਆਪ ਲੱਭੋ, ਪਲੀਜ਼ ਰਾਈਟਸ ਨੂੰ ਓਬੇ ਕਰੋ। ਟੈਨੈਂਟ ਹੈ ਚਾਹੇ ਓਨਰ, ਇੱਕ ਲਾਸਟ ਥਿੰਗ ਹੈ ਵੀ ਜਦੋਂ ਆਪਾਂ ਰਾਈਟਸ ਓਬੇ ਨਹੀਂ ਕਰਦੇ ਤਾਂ ਦੋਨਾਂ ਓਪੋਜ਼ਿਟ ਪਾਰਟੀ ਕੋਲ ਰਾਈਟਸ ਆ ਤੁਹਾਨੂੰ RTDRS ਪੁੱਲ ਕਰਨ ਦਾ। ਸੋ ਉਸ ਰੂਟ ਨੂੰ ਜਿੰਨਾ ਤੁਸੀਂ ਅਵੋਇਡ ਕਰ ਸਕਦੇ ਹੋ, ਓਨਾ ਬੈਟਰ ਹੈ। ਇੱਕ ਆਪਾਂ ਸਭ ਸਮਝਦਾਰ ਆ ਕਿ ਸਾਨੂੰ ਸਭ ਨੂੰ ਇੱਕ ਮਿਊਚੁਅਲ ਅੰਡਰਸਟੈਂਡਿੰਗ ਤੇ ਚੀਜ਼ਾਂ ਸੋਲਵ ਕਰਨੀਆਂ ਚਾਹੀਦੀਆਂ ਨੇ। ਸਾਨੂੰ ਇਹ ਸਮਝਣਾ ਚਾਹੀਦਾ ਵੀ ਜੇ ਅਸੀਂ ਰੈਂਟਲ ਪ੍ਰਾਪਰਟੀ ਦਿੱਤੀ ਆ ਤਾਂ ਨਾਰਮਲ ਵੇਅਰ ਐਂਡ ਟੇਅਰ ਆਏਗੀ ਆਏਗੀ, ਜੇ ਅਸੀਂ ਟੈਨੈਂਟ ਆ ਤਾਂ ਵੀ ਅਸੀਂ ਉਹਨਾਂ ਦੀ ਪ੍ਰਾਪਰਟੀ ਨੂੰ ਐਕੂਰੇਟ ਸ਼ੇਪ ਦੇ ਵਿੱਚ ਰੱਖਣਾ ਹੈ, ਤਾਂ ਜੋ ਕੱਲ੍ਹ ਨੂੰ ਇੱਕ ਵਧੀਆ ਰਿਲੇਸ਼ਨ ਮੇਨਟੇਨ ਹੋ ਸਕੇ। ਸੋ ਉਹਦੇ ਵਿੱਚ ਕਿਉਂਕਿ ਫਿਊਚਰ ਦੇ ਵਿੱਚ ਅੱਜ ਕੱਲ੍ਹ ਹਰ ਇੱਕ ਕੰਪਨੀਜ਼, ਹਰ ਲੈਂਡਲੋਰਡ ਲੈਂਡਲੋਰਡ ਰੈਫਰੈਂਸ ਕਰਨ ਲੱਗ ਗਿਆ ਚੈੱਕ, ਉਹ ਅਸੀਂ ਵੀ ਕਰਦੇ ਹਾਂ ਸਾਰਾ ਕੁਝ, ਬਟ ਜਦੋਂ ਰੈਫਰੈਂਸ ਬੈਟਰ ਨਹੀਂ ਆਉਂਦਾ ਫਿਰ ਤੁਹਾਨੂੰ ਪ੍ਰਾਪਰਟੀ ਰੈਂਟ ਤੇ ਨਹੀਂ ਮਿਲਦੀ। ਸੋ ਉਹ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖੋ ਤੇ ਤੁਹਾਨੂੰ ਕੋਈ ਵੀ ਟਰਬਲ ਹੈਗੀ ਆ, ਤੁਸੀਂ ਸਾਡੇ ਨਾਲ ਫੀਲ ਫ੍ਰੀ ਟੂ ਕੰਟੈਕਟ ਕਰੋ। ਸਾਡੀ ਆਫਿਸ ਲਾਈਨ ਹੈਗੀ ਆ 5872883737। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
Thank you so much ਭਾਜੀ ਵੰਸ ਅਗੇਨ ਔਰ thank you ਤੁਹਾਡੇ ਸਾਰਿਆਂ ਦਾ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ।
Thank you ਜੀ।
ਜੇ ਤੁਸੀਂ ਸਾਡਾ ਪ੍ਰੋਗਰਾਮ ਲਾਈਵ ਸਟ੍ਰੀਮ ਤੇ ਦੇਖ ਰਹੇ ਹੋ Google, Android ਜਾਂ ਫਿਰ Apple app ਤੇ ਜਾਂ IPTV ਤੇ, ਤੇ ਸਾਨੂੰ ਤੁਸੀਂ WhatsApp ਕਰਕੇ ਕੋਈ ਵੀ ਜਾਣਕਾਰੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਔਰ ਜੇ ਸਾਡਾ ਪ੍ਰੋਗਰਾਮ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖ ਰਹੇ ਹੋ, ਜੇ ਕੋਈ ਰੀਲ ਦੇ ਵਿੱਚ ਵੀ ਦੇਖ ਰਹੇ ਹੋ, ਤਾਂ ਘੱਟੋ ਘੱਟ ਪੂਰਾ ਇੰਟਰਵਿਊ ਦੇਖੋ ਜੀ। YouTube ਔਰ Facebook ਤੇ ਉਹ ਪੋਸਟ ਹੋਊਗਾ ਔਰ ਉੱਥੇ ਤੁਸੀਂ ਕਮੈਂਟ ਕਰਕੇ ਜਾਂ ਰੀਲਾਂ ਦੇ ਉੱਪਰ ਵੀ ਕਮੈਂਟ ਕਰਕੇ ਸਾਨੂੰ ਤੁਸੀਂ ਪੁੱਛ ਸਕਦੇ ਹੋ। ਇਹਨਾਂ ਦਾ ਫੋਨ ਨੰਬਰ ਲਗਾਤਾਰ ਫਲੈਸ਼ ਹੋ ਰਿਹਾ ਹਰ ਜਗ੍ਹਾ, ਸੋ ਇਹਨਾਂ ਨੂੰ ਸਿੱਧਾ ਡਾਇਰੈਕਟਲੀ ਕਾਲ ਜਾਂ WhatsApp ਕਰਕੇ ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ। ਵਿਦਇਨ 24 ਆਵਰਸ ਇਹਨਾਂ ਦੀ ਟੀਮ ਵੱਲੋਂ ਤੁਹਾਨੂੰ ਰਿਪਲਾਈ ਬੈਕ ਕੀਤਾ ਜਾਵੇਗਾ ਜੀ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV Broadcasting. Always be positive, be yourself.